ਆ ਜੀ। ਹਾਂਜੀ, ਮੈਂ
ਨਹੀਂ ਨਹੀਂ ਪੁੱਤ, ਹੱਥ ਨਹੀਂ ਲਾਉਂਦੇ, ਹੱਥ ਨਹੀਂ ਲਾਉਂਦੇ, ਖੜਾ ਹੋ। ਸਾਰੀ ਲੱਤ ਗਲੀ ਪਈ ਆ ਤੇ ਵਿੱਚ ਕੀੜੇ ਪਏ ਹੋਏ ਲੱਤ ਦੇ। ਇਸ ਬਾਈ ਦੀ ਸਾਨੂੰ ਵੀਡੀਓ ਆਈ ਸੀ ਉੱਥੋਂ, ਇਹ ਸੜਕ ਦੇ ਉੱਤੇ ਲਿਟੀ ਜਾਂਦਾ ਸੀ, ਬਹੁਤ ਬੁਰੀ ਹਾਲਤ ਸੀ।
ਆਹ ਦੇਖੋ ਜੀ ਕੀੜੇ ਆ ਜੀ, ਆਹ ਦੇਖੋ ਕੀੜੇ ਚੱਲਦੇ ਆ ਜੀ ਇਹਦੇ ਜੀ। ਹਾਂਜੀ।
ਅੱਜ ਇਸ ਨੌਜਵਾਨ ਦੀ ਜੋ ਹਾਲਤ ਆ ਉਹ ਨਰਕ ਤੋਂ ਵੀ ਬਦਤਰ ਆ ਤੇ ਇੰਨਾ ਕੁ ਅਪਸੈਟ ਆ, ਉਹਨੂੰ ਆਪਣੇ ਆਪ ਦੀ ਵੀ ਸੋਝੀ ਨਹੀਂ। ਚਾਹ ਪੀ ਰਿਹਾ, ਚੱਕ ਕੇ ਕੱਪ ਮਾਰਿਆ ਔਰ ਹੱਥ ਪੈਰ ਇਹਦੇ ਦੇਖੋ ਕਿਵੇਂ ਗਲੇ ਪਏ ਨੇ ਵੀਰ ਦੇ। ਵੀ ਇਹ ਵੀਰ ਉੱਥੇ ਕਿੱਦਾਂ ਅਲਫ ਨੰਗਾ ਘੁੰਮ ਰਿਹਾ ਸੀ ਔਰ ਮੈਂਟਲੀ ਇੰਨਾ ਕੁ ਜ਼ਿਆਦਾ ਅਪਸੈਟ ਆ, ਪੈਰ 'ਚ ਇਹਦੇ ਕੀੜੇ ਪਏ ਹੋਏ ਆ, ਇਹਨੂੰ ਕੋਈ ਸੋਝੀ ਨਹੀਂ।
ਭਾਜੀ ਆਹ ਫਗਵਾੜੇ ਬੱਸ ਸਟੈਂਡ ਤੇ ਆ, ਇਹਦੀ ਲੱਤ 'ਚ ਪੱਸ ਭਰੀ ਪਈ ਆ। ਹਾਂਜੀ, ਇਹ ਕਹਿੰਦਾ ਮੈਂ ਜੰਮੂ ਤੋਂ ਆ ਜੀ। ਹਾਂਜੀ, ਮੈਂ ਇਹਨੂੰ ਹਸਪੀਟਲ ਵੀ ਲੈ ਕੇ ਗਏ ਸੀਗੇ ਜੀ, ਸਿਵਲ ਹਸਪੀਟਲ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਜੀ। ਹਾਂਜੀ, ਇਹ ਕਹਿੰਦਾ ਮੈਂ ਮੈਂਟਲ ਹਸਪੀਟਲ ਜੰਮੂ ਤੋਂ ਆ ਜੀ। ਹਾਂਜੀ, ਅਸੀਂ ਭਾਜੀ ਫਗਵਾੜੇ ਤੋਂ ਬੱਸ ਸਟੈਂਡ ਤੋਂ ਮੁੰਡੇ ਬੋਲਦੇ ਆ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਫਗਵਾੜੇ ਤੋਂ ਇਸ ਵੀਰ ਨੂੰ, ਇਸ ਵਕਤ ਦੇ ਮਾਰੇ ਹੋਏ ਇਨਸਾਨ ਨੂੰ ਸਾਡੇ ਕੋਲ ਲੈ ਕੇ ਆਏ ਨੇ ਵੀਰ ਹੁਣੀ।
ਕਰਨੈਲ।
ਔਰ ਇਹ ਵੀਰਾ ਜੰਮੂ ਦਾ ਦੱਸਦਾ ਆਪਣੇ ਆਪ ਨੂੰ, ਜੰਮੂ ਕਸ਼ਮੀਰ ਦਾ ਰਹਿਣ ਵਾਲਾ ਇਹ। ਔਰ ਵੀਰੇ ਹੁਣੀ, ਵੀਰੇ ਤੁਹਾਡਾ ਕੀ ਨਾਮ ਪੂਰਾ?
ਮੇਰਾ ਮੇਰਾ ਕਰਨੈਲ ਜੀ।
ਕਰਨੈਲ ਸਿੰਘ। ਵੀਰੇ ਤੁਹਾਡਾ ਕੀ ਨਾਮ ਪੂਰਾ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਔਰ ਕਰਨੈਲ ਸਿੰਘ ਸਾਡੀ ਟੀਮ ਦਾ ਮੈਂਬਰ ਆ ਵੀਰ। ਫਗਵਾੜੇ ਇਲਾਕੇ ਦੇ ਵਿੱਚ ਜਦੋਂ ਵੀ ਕੋਈ ਸੇਵਾ ਹੁੰਦੀ ਆ, ਅਸੀਂ ਇਹ ਵੀਰ ਦੀ ਡਿਊਟੀ ਲਾਉਂਦੇ ਆ, ਕਿਉਂਕਿ ਇਸ ਬਾਈ ਦੀ ਸਾਨੂੰ ਵੀਡੀਓ ਆਈ ਸੀ ਉੱਥੋਂ, ਇਹ ਸੜਕ ਦੇ ਉੱਤੇ ਲਿਟੀ ਜਾਂਦਾ ਸੀ, ਬਹੁਤ ਬੁਰੀ ਹਾਲਤ ਸੀ। ਤਾਂ ਫਿਰ ਅਸੀਂ ਕਰਨੈਲ ਦੀ ਡਿਊਟੀ ਲਾਈ ਵੀ ਜਿਹੜੇ ਬੰਦੇ ਨੇ ਸਾਨੂੰ ਵੀਡੀਓ ਭੇਜੀ ਸੀ ਉਹ ਉਹ ਕਰ ਨਹੀਂ ਸਕਦਾ ਸੀ ਕੁਛ। ਉਹ ਕਹਿੰਦਾ ਮੈਂ ਵੀਡੀਓ ਹੀ ਭੇਜ ਸਕਦਾ, ਮੈਂ ਇਹਨੂੰ ਛੱਡ ਨਹੀਂ ਸਕਦਾ ਤੁਹਾਡੇ ਕੋਲੇ। ਫਿਰ ਕਰਨੈਲ ਵੀਰੇ ਦੀ ਡਿਊਟੀ ਲਾਈ। ਕਰਨੈਲ ਵੀਰਾ ਜਿਵੇਂ ਦੱਸ ਰਿਹਾ, ਤੁਸੀਂ ਸੁਣੀ ਆ ਗੱਲ ਵੀ ਇਹ ਵੀਰ ਉੱਥੇ ਕਿੱਦਾਂ ਅਲਫ ਨੰਗਾ ਘੁੰਮ ਰਿਹਾ ਸੀ ਔਰ ਮੈਂਟਲੀ ਇੰਨਾ ਕੁ ਜ਼ਿਆਦਾ ਅਪਸੈਟ ਆ, ਪੈਰ 'ਚ ਇਹਦੇ ਕੀੜੇ ਪਏ ਹੋਏ ਆ, ਇਹਨੂੰ ਕੋਈ ਸੋਝੀ ਨਹੀਂ, ਇਹ ਬਸ ਆਪਦੀ ਧੁਨ ਦੇ ਵਿੱਚ ਮਸਤ ਆ। ਦੇਖੋ ਚਾਹ ਪੀ ਰਿਹਾ, ਚੱਕ ਕੇ ਕੱਪ ਮਾਰਿਆ ਔਰ ਹੱਥ ਪੈਰ ਇਹਦੇ ਦੇਖੋ ਕਿਵੇਂ ਗਲੇ ਪਏ ਨੇ ਵੀਰ ਦੇ। ਹਾਂ ਛੋਟੂ, ਨਾਮ ਤੇਰਾ ਛੋਟੂ? ਕੋਈ ਨਾ। ਤੂੰ ਕਿੱਥੋਂ ਦਾ, ਜੰਮੂ ਦਾ ਰਹਿਣ ਵਾਲਾ ਕਿ ਕਸ਼ਮੀਰ?
ਬਾਬਾ ਬਾਬਾ ਮਨੁ
ਕਿੱਥੋਂ ਦਾ ਰਹਿਣ ਵਾਲਾ, ਕਸ਼ਮੀਰ ਦਾ ਕਿ ਜੰਮੂ ਦਾ? ਤੇਰਾ ਤੇਰਾ ਨਾਮ ਕੀ ਹੈ ਪੂਰਾ? ਪੂਰਾ ਨਾਮ ਕੀ ਹੈ? ਪੂਰਾ ਨਾਮ ਕੀ ਹੈ?
ਮਨੁ ਮਨੁ
ਹੈਂ ਮੰਨੂ? ਨਾਲੇ ਕਹਿੰਦੇ ਛੋਟੂ ਆ ਯਾਰ।
ਕਿਆ ਹੋ ਗਿਆ ਯਾਰ?
ਖੜ ਜਾ, ਖੜ ਜਾ ਇੱਕ ਮਿੰਟ, ਸਾਫ ਮੂੰਹ ਸਾਫ ਕਰਨੇ ਮੈਨੂੰ।
ਇੱਕ ਵੀ ਹੋਇਆ
ਦੇਖੋ ਸਾਰੇ ਮੂੰਹ ਤੇ ਕਿਵੇਂ ਮੈਲ ਜੰਮੀ ਹੈ, ਖੂਨ ਜੰਮਿਆ ਹੋਇਆ, ਔਰ ਹੱਥਾਂ ਦੇ ਉੱਤੇ ਦੇਖੋ ਤੁਸੀਂ ਕਿੱਦਾਂ ਖੂਨ ਜੰਮਿਆ ਹੋਇਆ ਵਿਚਾਰੇ ਦੇ।
ਹਾਂ ਲੈ ਜਾ। ਇਹਦਾ ਤਾਂ ਕੀ ਗਿਆ ਇਹਦਾ ਦਾ
ਮਤਲਬ ਅੱਜ ਦਾ ਇਨਸਾਨ ਸੜਕਾਂ ਦੇ ਉੱਤੇ ਨਰਕ ਕੱਟ ਰਿਹਾ, ਨਰਕ, ਔਰ ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ।
ਇਹ ਮੇਰਾ ਦਾ ਬਹੁਤ ਬਹੁਤ ਆਇਆ ਗੋਦਾ ਚਾਰ ਵਜੇ ਫਿਰ ਹਾਂ ਤੇ ਬੁਰਾ ਤਾਂ ਇਹਨੇ ਨਹੀਂ ਫੋਨ ਕਰਾਇਆ ਕਰਦਾ ਇਹ ਜੋ ਮੇਰਾ ਬੇਟਾ ਇਹ ਸਭ ਅਰੇ ਦਸ ਅਰੇ ਹਾਂ ਫਾਦਾ ਉਹਨਾਂ ਬਾਬਾ ਨੂੰ ਕਹਿੰਦਾ ਉਹ ਬਤਾ ਦੋ ਬੱਚੇ ਕਿਹੜੇ ਆਉਂਦਾ ਮਰਦੇ ਵਿਆਹ ਤਾਂ ਕਰਦੇ
ਲੋਕ ਕੋਲ ਦੀ ਲੰਘੀ ਟੱਪੀ ਜਾਂਦੇ ਆ, ਕਿਸੇ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਅਸੀਂ ਆਹ ਗੱਲ ਹਰ ਵੀਡੀਓ ਦੇ ਵਿੱਚ ਬੋਲਦੇ ਆ ਕਿ ਕਿ ਅੱਗੇ ਆ ਜਾਓ ਵੀਰ ਜੀ। ਅਸੀਂ ਹਰ ਵੀਡੀਓ ਦੇ ਵਿੱਚ ਬੋਲਦੇ ਆ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਹੀ ਨਹੀਂ ਦੁਨੀਆ ਨੂੰ। ਸ਼ਰਮ ਆਉਂਦੀ ਆ ਹਰ ਰੋਜ਼ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ।
ਉਹ ਉਹ ਮੈਂ ਬਸ ਦਸ ਵਜੇ ਮੈਂ ਪੰਜਾਬ ਵਿਆਹ
ਤੇ ਕਾਕਾ ਜੀ, ਆਪਾਂ ਨੂੰ ਕਿਹਨਾਂ ਨੇ ਫੋਨ ਕੀਤਾ ਸੀ?
ਇਹਨੂੰ ਕਈ ਨੰਬਰਾਂ ਤੋਂ ਵੀਡੀਓ ਆਈਆਂ ਪਿਛਲੇ ਦਿਨਾਂ
ਵਿਆਹ ਚ ਕੀ ਕਰਦਾ
ਫਗਵਾੜੇ ਤੋਂ ਹੀ।
ਹਾਂ, ਦੋ ਚਾਰ ਦਿਨਾਂ 'ਚ ਫਗਵਾੜੇ
ਹਾਂ,
ਆਉਣਾ ਉਹ ਬਾਬਾ ਜੀ ਦਾਦੇ ਦਾ ਚਾਚਾ
ਸ਼ਹਿਰ ਤੋਂ ਵੱਖ-ਵੱਖ ਜਗ੍ਹਾ ਤੇ ਫਿਰਦਾ ਵਾ, ਕੋਈ ਰੋਕਦਾ ਇਹਨੂੰ, ਨਿਕਲ ਜਾਂਦਾ ਅੱਗੇ ਦੀ ਅੱਗੇ, ਭੱਜ ਜਾਂਦਾ ਹੈ।
ਭੱਜ ਜਾਂਦਾ ਸੀ।
ਉਹ ਸ਼ੋਭਾ ਚ ਕੋ ਗਈ
ਅੱਛਾ ਜੀ, ਤੇ ਫਿਰ ਆਪਾਂ
ਹਾਂਜੀ, ਵੀਰ ਜੀ ਹੁਣਾਂ ਦੀ ਡਿਊਟੀ ਲਾਈ ਸੀ ਤੇ
ਠੀਕ ਆ,
यहाँ यहाँ पर सारा मां तेरी मेरे बाबा
ਵੀਰ ਉਹਨਾਂ ਨੇ ਦੋ ਦਿਨ ਧਿਆਨ ਰੱਖਿਆ ਇਹਦਾ ਪ੍ਰੋਪਰ। ਕਪੂਰਥਲਾ ਵਾਲੀ ਸਾਈਡ ਸੀਗੀ।
ਠੀਕ ਆ।
हम व्यवसाय लड़ नहीं आता को तो भाई आ साल हो जा क्या साल ਇਹ ਬਰ ਹੈ ਉਹ ਦੇ ਨਾ ਉਹ ਕਹਿੰਦਾ ਤੇ ਬਰੋ ਤੇ ਆਪਣੀ ਛੱਡਣੋ ਤਨੀ ਲਾ ਲੋ ਜਮਨ ਜਰਾ ਬਰਵਾ ਆ ਜਾ ਜਮਨ ਜਰਾ ਹਾਂ ਇਹ
ਤੇ ਫਿਰ ਕਰਨੈਲ ਵੀਰੇ ਦੀ ਡਿਊਟੀ ਲੱਗੀ, ਕਿਉਂਕਿ ਸਾਡੀ ਸੇਵਾ ਫਿਰੋਜ਼ਪੁਰ ਲੱਗੀ ਹੋਈ ਆ। ਉੱਥੇ ਅਸੀਂ ਇੱਕ ਪਿੰਡ ਦੀ ਡਿਊਟੀ ਲਈ ਆ, ਸੇਵਾ ਲਈ ਆ, ਜਿੱਥੇ ਵਾਹ ਕੇ ਜ਼ਮੀਨਾਂ ਦੇ ਵਿੱਚ ਦੁਬਾਰਾ ਕਣਕ ਬੀਜਣੀ ਹੈ। ਤਿੰਨ ਸੌ ਏਕੜ ਜ਼ਮੀਨ ਆ। ਤੇ ਅਸੀਂ ਕੱਲ ਵੀ ਉੱਥੇ ਸੀ, ਰਾਤ ਲੇਟ ਆਏ ਆ, ਪਰਸੋਂ ਵੀ ਅਸੀਂ ਉੱਥੇ ਸੀਗੇ ਤੇ ਸਾਤੋਂ ਜਾ ਨਹੀਂ ਹੋਇਆ ਸੀ। ਫਿਰ ਅਸੀਂ ਵੀਰੇ ਕਰਨੈਲ ਹੁਣਾਂ ਦੀ ਡਿਊਟੀ ਲਾਈ ਤੇ ਕਰਨੈਲ ਵੀਰੇ ਹੁਣਾਂ ਨੇ ਇਹਨੂੰ ਅੱਜ ਸਵੇਰੇ ਸਾਰੇ ਦਿਨ ਚੜ੍ਹਦੇ ਨੂੰ ਇੱਥੇ ਪਹੁੰਚਾਤਾ ਸਾਡੇ ਕੋਲ।
ਕਿਆ ਬਾਤ ਪਾਣੀ ਬਾਹਰ ਹੈ
ਔਰ ਇਹ ਵੀਰ ਦੇ ਪੈਰ ਦਿਖਾ ਬੇਟਾ,
ਲੱਤ ਵੀ ਦਿਖਾਈ।
ਇੱਕ ਅਦੋ ਉਦ ਇਹ ਗਾਣਾ ਹੋ ਗਈ
ਦਿਖਾ ਛੋਟੂ, ਖੜਾ ਹੋ, ਖੜਾ ਹੋ, ਉੱਠ ਕੇ
ਖੜਾ ਨਹੀਂ ਹੁੰਦਾ
ਹੋ ਗਈ ਬਸ ਤੂੰ ਨਾ ਦੇ ਬਰਾ ਉਹ ਉਹ ਨਾ ਦੋ ਮੈਂ ਕੀ
ਉਰੇ ਨੂੰ ਹੋ ਜਾ। ਆਹ ਲੱਤ ਟੁੱਟੀ ਹੋਈ ਹੈ ਇਹਦੀ, ਹੈ ਨਾ?
ਨਹੀਂ, ਨਹੀਂ, ਟੁੱਟੀ ਨਹੀਂ, ਲੱਤ ਗਲੀ
ਲੈ ਲੈ
ਓ ਹੋ ਹੋ,
ਹੋਈ।
ਤੋ ਨਾ ਦੇ ਨਾ ਨਾ ਉਹ ਉਹ ਨਾ ਲੱਗੇ ਕਾ ਕਰੀਏ ਇਹ ਮਾਂ ਦੀ ਗਾਣੇ ਲੱਤਾਂ ਮਾਰੀ ਮਾਰੀ ਇਹ ਸਾਰੇ ਪਾਣੀ ਬੜੇ ਪੰਜਾ ਕਰੇ ਜ਼ੀਰੋ
ਨਹੀਂ ਨਹੀਂ ਪੁੱਤ, ਹੱਥ ਨਹੀਂ ਲਾਉਂਦੇ, ਹੱਥ ਨਹੀਂ ਲਾਉਂਦੇ, ਖੜਾ ਹੋ। ਸਾਰੀ ਲੱਤ ਗਲੀ ਪਈ ਆ ਤੇ ਵਿੱਚ ਕੀੜੇ ਪਏ ਹੋਏ ਲੱਤ ਦੇ। ਔਰ ਵਕਤ ਦਾ ਮਾਰਿਆ ਹੋਇਆ ਇਹ ਵੀਰ ਨੂੰ ਜੇ ਤੁਸੀਂ ਥੋੜਾ ਜਿਹਾ ਧਿਆਨ ਦੇਵੋ, ਪਛਾਣੋ, ਤਾਂ ਇਹਦਾ ਘਰ ਪਰਿਵਾਰ ਲੱਭ ਜਾਵੇ, ਇਹਦੇ ਪਰਿਵਾਰ ਬਾਰੇ ਕੁਝ ਪਤਾ ਲੱਗ ਜੇ।
ਇਹ ਮਾਰੇ ਕੀ ਤਾਲੇ ਲਾ ਰੋਟੀ ਦੇ ਨਾ ਨਾ ਰੋਟੀ ਹੋਏ ਇਹ ਵਕ ਬਰੇ ਯਾ ਇਹ ਉਹ ਦੇ ਨਾ ਦਿੰਦਾ ਉਹ ਨਾ ਕਹਿੰਦਾ ਇਹ ਤਾਂ ਪਾਉਂਦਾ ਤਾਂ ਮਾਰੀ ਮਾਰੀ ਉੱਪਰ ਆਦਾ ਤੇ ਲਾ ਮਾਂ ਮੇਰੇ ਉਹ ਕਛ ਨਾ ਉਹ ਇਹ ਸਰੋ ਨੇ ਨਿਕਲਣਾ ਪਰਵਾਰ ਤਾਂ ਮੇਰੇ ਬੜਵਾ ਇਹ ਜ਼ੀਰੋ ਬੜਵਾ ਇਹ
ਤੇ ਨਹੀਂ ਤਾਂ ਪਤਾ ਨਹੀਂ ਕਿੰਨੇ ਲੋਕ ਇਦਾਂ ਹੀ ਸੜਕਾਂ ਤੇ ਰੁਲ ਖੁਲ ਕੇ ਮਰ ਜਾਂਦੇ ਨੇ, ਕੋਈ ਪੁੱਛਦਾ ਨਹੀਂ, ਕੋਈ ਦੇਖਦਾ ਨਹੀਂ। ਔਰ ਜਿਉਂਦੇ ਜੀ ਇਹਨੂੰ ਕਿਸੇ ਨੇ ਨਹੀਂ ਪੁੱਛਣਾ, ਔਰ ਜਦੋਂ ਹੀ ਇਹ ਮਰ ਜਾਊਗਾ ਤਾਂ ਇਹਦੀ ਲਾਸ਼ ਹੈ ਜਿਹੜੀ, ਇਹ ਕੋਈ ਮਿਊਨਿਸਪਲ ਕਮੇਟੀ ਦੀ ਗੱਡੀ ਆ ਕੇ ਲੈ ਜਾਊਗੀ ਇਹਨੂੰ।
ਨਾ ਤੇ ਕੋਈ ਮਰੇ
ਤੇ ਜਿਉਂਦਾ ਚਾਹੇ ਸਾਲ ਘੁੰਮਦਾ ਰਹੇ ਇਸੇ ਹਾਲਤ 'ਚ, ਕੋਈ ਨਹੀਂ ਚੱਕਣਾ, ਕਿਉਂਕਿ ਮਰਿਆਂ ਨੂੰ ਚੱਕਣਾ ਸੌਖਾ, ਮਰਿਆਂ ਤੇ ਢਾਈ ਤੋਂ ਤਿੰਨ ਹਜ਼ਾਰ ਰੁਪਈਆ ਲੱਗਦਾ, ਜਿਉਂਦਿਆਂ ਤੇ ਪਤਾ ਨਹੀਂ ਕਿੰਨੇ ਲੱਗ ਜਾਣੇ।
ਔਰ ਔਰ ਇਹ ਹੋ ਇਹ ਤਾਂ ਸਦਰ ਮਾਰੀ ਦਾ ਤੂੰ ਬਗਾ ਅੱਟੇ ਚੋਰ ਕੇ ਦੇ ਕਰੋ ਆਈ ਨਹੀਂ ਬੱਲੇ
ਸਾਡੇ ਇਨਸਾਨ ਦੀ ਅੱਜ ਵੈਲਿਊ ਇੰਨੀ ਕੁ ਰਹਿ ਗਈ ਆ ਵੀ ਮਰੇ ਨੂੰ ਤਾਂ ਚੱਕ ਲੈਂਦਾ ਕੋਈ, ਜਿਉਂਦੇ ਨੂੰ ਕੋਈ ਨਹੀਂ ਚੱਕਦਾ ਭਾਈ।
ਇਹ ਮਜ਼ਾ ਆਈ ਗਿਆ ਚਲੋ ਦੌੜ ਸੇ
ਔਰ ਫਗਵਾੜਾ ਸ਼ਹਿਰ ਘੁੱਗ ਵਸਦਾ ਤੇ ਬੱਸ ਅੱਡੇ ਜਿੱਥੇ ਮੰਨ ਲਓ ਦੁਨੀਆ ਵੱਸਦੀ ਆ, ਦੁਨੀਆ ਉੱਥੋਂ ਦੀ ਲੰਘਦੀ ਟੱਪਦੀ ਆ, ਹਜ਼ਾਰਾਂ ਹੀ ਲੋਕ, ਲੱਖਾਂ ਹੀ ਲੋਕ ਇਹਨੂੰ ਦੇਖ ਰਹੇ ਆ ਪਿਛਲੇ ਕਿੰਨੇ ਦਿਨਾਂ ਤੋਂ।
ਚਾਚਾ
ਮਤਲਬ ਕਿਸੇ ਇੱਕ ਦੇ ਮਨ ਦੇ ਵਿੱਚ ਵੀ ਰਹਿਮ ਨਹੀਂ ਆਇਆ, ਇੱਕ ਵੀ ਕੋਈ ਇੱਦਾਂ ਦਾ ਇਨਸਾਨ ਨਹੀਂ ਸੀ ਜਿਹੜਾ ਇਹਨੂੰ ਚੱਕ ਕੇ ਹਸਪਤਾਲ ਦਾਖਲ ਕਰਾ ਦਿੰਦਾ।
क्या बोल
ਔਰ ਐਸੇ ਹਸਪੀਟਲ ਦੇ ਵਿੱਚ ਜਿੱਥੇ ਸਰਕਾਰੀ ਹਸਪਤਾਲਾਂ 'ਚ ਇਦਾਂ ਦੇ ਲੋਕਾਂ ਨੂੰ ਦਾਖਲ ਕਰਾਇਆ ਜਾਂਦਾ, ਉੱਥੇ ਵੀ ਰੱਖਿਆ ਨਹੀਂ ਜਾਂਦਾ।
ये मैं फेंक बाहर लोग ये बोल
ਹੋ ਸਕਦਾ ਕਿਸੇ ਨੇ ਕੋਸ਼ਿਸ਼ ਵੀ ਕੀਤੀ ਹੋਵੇ, ਪਰ ਇਦਾਂ ਦੇ ਬੰਦਿਆਂ ਨੂੰ ਕੌਣ ਵਾੜਦਾ ਹਸਪਤਾਲਾਂ 'ਚ?
उधर आगो क्या मेरा और एक जगह और जगह
ਪ੍ਰਾਈਵੇਟ ਦੇ ਵਿੱਚ ਦਸ ਹਜ਼ਾਰ ਰੁਪਏ ਦੀ ਪਹਿਲਾਂ ਉੱਥੇ ਕਹਿੰਦੇ ਪਰਚੀ ਕਟਾਓ, ਪੈਸੇ ਜਮ੍ਹਾਂ ਕਰਾਓ, ਫਾਈਲ ਬਣਵਾਓ।
ये दाल बिस्कुट है दाल डब्बा दाल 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 को पानी वो डब्बा का अरे ना और बैठता हूँ और बैठता बस बस इस दस दाल सामने ये बैठे ऐसे बाबा ने और देखो
ਔਰ ਇੱਕ ਰਾਹਗੀਰ ਬੰਦਾ ਦਸ ਹਜ਼ਾਰ ਰੁਪਇਆ ਕਿੱਥੇ ਲਾਉਂਦਾ? ਔਰ ਪ੍ਰਾਈਵੇਟ 'ਚ ਤਾਂ ਉਹ ਦਾਖਲ ਹੀ ਤਾਂ ਕਰਦੇ ਵੀ ਜੇ ਤੁਸੀਂ ਕੋਲੇ ਰਹੋਗੇ, ਇਹਦੀ ਕੇਅਰ ਕਰੋਗੇ ਨਾਲ। ਔਰ ਸਰਕਾਰੀ ਦੇ ਵਿੱਚ ਵੀ ਆਹੀ ਮਸਲਾ, ਉਹ ਕਹਿੰਦੇ ਪੈਸੇ ਤਾਂ ਨਹੀਂ ਲੱਗਣਗੇ ਤੁਹਾਡੇ, ਪਰ ਤੁਹਾਨੂੰ ਨਾਲ ਰਹਿਣਾ ਪੈਣਾ ਇਹਦੇ। ਹੁਣ ਨਾਲ ਕੌਣ ਰਵੇ?
उधर
ਤਾਂ ਫਿਰ ਜੇ ਧੱਕੇ ਨਾਲ ਕੋਈ ਦਾਖਲ ਕਰਾ ਵੀ ਦਿੰਦਾ ਰੌਲਾ ਰੂਲਾ ਪਾ ਕੇ, ਤਾਂ ਆਥਣ ਸਵੇਰ ਉਹ ਕੱਢ ਦਿੰਦੇ ਆ।
भाई वो ये बात छोड़ो छोड़ो
ਫਿਰ ਕਿੰਨੀਆਂ ਐਸੀਆਂ ਸਾਡੇ ਕੋਲੇ ਸਟੋਰੀਆਂ, ਕਿੰਨੇ ਐਸੇ ਬੰਦੇ ਨੇ ਜਿਹੜੇ ਪੀਜੀਆਈ ਤੋਂ, ਰਜਿੰਦਰਾ ਹਸਪੀਟਲ ਤੋਂ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਤੋਂ, ਔਰ ਅਲੱਗ-ਅਲੱਗ ਹਸਪਤਾਲਾਂ ਤੋਂ, ਚਾਹੇ ਉਹ ਜਲੰਧਰ ਸਿਵਲ ਹਸਪਤਾਲ ਆ, ਚਾਹੇ ਲੁਧਿਆਣਾ ਸਿਵਲ ਹਸਪਤਾਲ ਆ, ਪਤਾ ਹੀ ਨਹੀਂ ਕਿੰਨੀਆਂ ਹੀ ਸਾਡੇ ਕੋਲ ਇਸ ਤਰ੍ਹਾਂ ਦੀਆਂ ਖਬਰਾਂ ਵਾ।
एक तो बाबा एक ही कुत्ता मारना खोल रुका जाए बाबे वो देखो कंडे का प्यार बनेगा ऐसे करने करने कोई ऐ कोई ऐसे हाथ में उनका जा कंडे सब के
ਤੇ ਇਸੇ ਤਰ੍ਹਾਂ ਹੀ ਕਿਤੇ ਇਸ ਨੌਜਵਾਨ ਨੂੰ ਵੀ ਸ਼ਾਇਦ ਕਿਸੇ ਨੇ ਦਾਖਲ ਕਰਾਇਆ ਹੋਵੇ, ਉਹਨਾਂ ਨੇ ਕੱਢਤਾ ਹੋਵੇ। ਪਰ ਅੱਜ ਇਸ ਨੌਜਵਾਨ ਦੀ ਜੋ ਹਾਲਤ ਆ, ਉਹ ਨਰਕ ਤੋਂ ਵੀ ਬਦਤਰ ਆ, ਤੇ ਇੰਨਾ ਕੁ ਅਪਸੈਟ ਆ, ਉਹਨੂੰ ਆਪਣੇ ਆਪ ਦੀ ਵੀ ਸੋਝੀ ਨਹੀਂ।
मेरा भी शर्म के नंबर हाँ सर
ਬਸ ਅਰਦਾਸ ਕਰਿਓ ਇਹ ਵੀਰਾ ਠੀਕ ਹੋ ਜਾਵੇ ਤੇ ਇਹਦਾ ਪਰਿਵਾਰ ਲੱਭ ਜਾਵੇ। ਵੀਡੀਓ ਸ਼ੇਅਰ ਕਰਿਓ ਵੀ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਦੇ ਕਿਸੇ ਆਪਣੇ ਤੱਕ ਪਹੁੰਚ ਜਾਵੇ।
और बच्चा कोई ना
ਜੰਮੂ ਕਸ਼ਮੀਰ ਦਾ ਦੱਸਦਾ ਆਪਣਾ ਨਾਮ,
मैं छोरा पैसा समझे मैं शर्मा मैं कर लेता हूँ।
ਪੂਰੀ ਗੱਲ ਨਹੀਂ ਦੱਸ ਪਾ ਰਿਹਾ।
हाँ साले मैं घर में मम्मो दे गया अपना
ਕਲਮਾ ਪੜ੍ਹਨਾ ਆਉਂਦਾ ਤੈਨੂੰ? ਕਲਮਾ ਕਲਮਾ ਪੜ੍ਹ ਕੇ ਸੁਣਾ, ਕਲਮਾ ਪੜ੍ਹ ਕੇ ਸੁਣਾ, ਸੁਣਾ ਪਹਿਲਾਂ ਕਲਮਾ ਪੜ੍ਹ ਕੇ ਸੁਣਾ।
ओके आप सर मैं आ जाकर बच्चा करो
ਸੁੰਨਤ ਤਾਂ ਨਹੀਂ ਹੋਈ ਹੋਈ ਇਹਦੀ ਵੀਰ ਦੀ, ਤੇ ਹੈ ਇਹ ਜੰਮੂ ਕਸ਼ਮੀਰ ਦਾ, ਇਹਦੀ ਬੋਲਣ ਦਾ ਤਰੀਕਾ, ਐਕਸੈਂਟ ਆ ਜਿਹੜਾ ਉੱਧਰਲਾ ਵਾ, ਪਰ ਇਹਦੀ ਸੁੰਨਤ ਨਹੀਂ ਹੋਈ ਹੋਈ।
जाओ ना क्या चला क्या बोल यही लाओ
ਤੇ ਵੀਰ ਆਪਣਾ ਨਾਂ ਛੋਟੂ ਦੱਸਦਾ ਵਾ।
क्या बात इधर मैं जा चल गया मन हो रहा है डॉक्टर चलो जन्म अरे अरे इसको मैं तो।
ਤੇ ਬਸ ਪਲੀਜ਼ ਤੁਸੀਂ ਸਾਡੀ ਸਪੋਰਟ ਕਰਿਓ ਇਹਦਾ ਘਰ ਪਰਿਵਾਰ ਲੱਭਣ ਵਿੱਚ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।